ਖੰਨਾ ਪੁਲਿਸ ਨੇ ਇੱਕ ਅੰਤਰਰਾਜੀ ਗਿਰੋਦਾ ਕੀਤਾ ਪਰਦਾਫਾਸ਼ ਜੋ ਮੱਧ ਪ੍ਰਦੇਸ਼ ਚੋਂ ਗੈਰ ਕਾਨੂੰਨੀ ਹਥਿਆਰ ਬਣਾ ਕੇ ਪੰਜਾਬ ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਵਿੱਚ ਸਪਲਾਈ ਕਰ ਰਹੇ ਸਨ ਗਿਰੋਦੇ ਤਿੰਨ ਮੈਂਬਰਾਂ ਨੂੰ ਕਾਬੂ ਕਰਕੇ 14 ਪਿਸਤੌਲ ਬਰਾਮਦ ਕੀਤੇ ਹਨ ਹਥਿਆਰ ਬਣਾਉਣ ਵਾਲੇ ਨੂੰ ਵੀ ਕਾਬੂ ਕਰ ਲਿਆ ਗਿਆ ਇਹਨਾਂ ਹਥਿਆਰਾਂ ਨਾਲ ਪੰਜਾਬ ਵਿੱਚ ਵੱਡੇ ਅਪਰਾਧ ਕੀਤੇ ਜਾਣੇ ਸਨ ਇਸ ਤੋਂ ਪਹਿਲਾਂ ਪੁਲਿਸ ਨੇ ਪੂਰੇ ਨੈਟਵਰਕ ਦਾ ਪਰਦਾਫਾਸ਼ ਕਰ ਦਿੱਤਾ ਜਿਸ ਦਾ ਖੁਲਾਸਾ ਐਸਐਸਪੀ ਖੰਨਾ ਅਵਨੀਤ ਕੌਂਡਲ ਨੇ ਕੀਤਾ ਅੱਜ ਦੀ ਪ੍ਰੈਸ ਕਾਨਫਰੰਸ ਦੇ ਮੌਕੇ ਤੇ ਜਿਹੜਾ ਮਾਨਯੋਗ ਮੁੱਖ ਮੰਤਰੀ ਪੰਜਾਬ ਵਰ ਸਾਡੇ ਡੀਜੀਪੀ ਪੰਜਾਬ ਵੱਲੋਂ ਸਾਨੂੰ ਸਾਰੇ ਹੀ ਪੰਜਾਬ ਪੁਲਿਸ ਨੂੰ ਸਖਤ ਹਦਾਇਤਾਂ ਹੈ ਕਿ ਜਿਹੜੇ ਵੀ ਮਾੜੇ ਅੰਸਰ ਹੈ ਉਹਨਾਂ ਤੇ ਕੋਈ ਨਾ ਕੋਈ ਮਹਿੰਮ ਚਲਦੀ ਰਹੇ ਇਸੇ ਤਰ੍ਹਾਂ ਹੀ ਖੰਨਾ ਪੁਲਿਸ ਨੇ ਪਿਛਲੇ ਸਾਲ ਦੀ ਤਰ੍ਹਾਂ ਹੀ ਸਾਡੀ ਟੀਮ ਨੂੰ ਇਸ ਵਾਰ ਵੀ ਸਕਸੈਸ ਮਿਲੀ ਹੈ ਜਦੋਂ ਸਾਡੇ ਐਸਪੀਡੀ ਸੌਰਵ ਜੰਧੇ ਉਹਨਾਂ ਦੀ ਸੁਪਰਵੀਜ਼ਨ ਚ ਡੀਐਸਪੀ ਡੀ ਸੁਖਮਿਲਿਤ ਰੰਧਾਵਾ ਨਾਲ ਸਦਰ ਇਨਚਾਰਜ CIA ਇੰਸਪੈਕਟਰ ਅਮਨ ਔਰ ਇਹਨਾਂ ਦੀ ਟੀਮ ਸਾਰੀ ਲਗਨ ਨਾਲ ਮਿਲਕੇ ਜਿਹੜੀ ਸਬ-ਡਿਵੀਜ਼ਨ ਸੰਭਾਲਨਾ ਇਹਨਾਂ ਸਾਰਿਆਂ ਨੇ ਜੁਆਇੰਟ ਐਫਰਟ ਨਾਲ ਇੱਕ ਅਸਲਾ ਸਪਲਾਈ ਕਰਨ ਵਾਲੇ ਖੋਰ ਇੰਟਰ ਸਟੇਟ ਗਿਰੋਹ ਦਾ ਪਰਦਾਫਾਸ਼ ਕੀਤਾ ਤੇ ਸਾਨੂੰ ਤਿੰਨ ਮੁਲਜ਼ਮਾਂ ਦੀ ਸੀ ਗ੍ਰਿਫਤਾਰੀ ਕੀਤੀ ਔਰ ਇਸ ਕੇਸ 'ਚ ਸਾਨੂੰ 14 ਇਲੀਗਲ ਅਸਲਿਆਂ ਦੀ ਬਰਾਮਦਗੀ ਹੋਈ ਹੈ ਇਹਨਾਂ 'ਚੋਂ ਜਿਹੜੇ ਸਾਡੇ ਤਿੰਨ ਦੋਸ਼ੀ ਉਹਨਾਂ 'ਚੋਂ ਇੱਕ ਮੱਧ ਪ੍ਰਦੇਸ਼ ਦੋ ਦੋਸ਼ੀ ਮੱਧ ਪ੍ਰਦੇਸ਼ ਦੇ ਹੈ ਜਿਨ੍ਹਾਂ 'ਚ ਇੱਕ ਮੈਨੂਫੈਕਚਰ ਕਰਦਾ ਮਤਲਬ ਆਪਣੇ ਕਰਦੇ ਹੀ ਇਹਨਾਂ ਦੀ ਅਸੈਂਬਲਿੰਗ ਕਰਦਾ ਰਕ ਉਸ ਦੀ ਇਹ ਵੀ ਡਿਟੇਲਸ ਜੀ ਮੈਂ ਦੱਸਣਾ ਚਾਹਾਂਗੀ ਕਿ 29 ਜਨਵਰੀ ਨੂੰ ਸਾਡੀ ਸਮਰਾਲਾ ਥਾਣੇ ਦੀ ਪੁਲਿਸ ਪਾਰਟੀ ਅਰਾਊਂਡ ਆਈਟੀਆ ਸਮਰਾਲਾ ਦੇ ਏਰੀਆ 'ਚ ਮੌਜੂਦ ਸੀ ਜਦੋਂ ਉਹਨਾਂ ਨੇ ਇੱਕ ਸ਼ਕਤੀਸ਼ਾਲੀ ਵਿਅਕਤੀ ਨੂੰ ਇੰਟਰਸੈਪਟ ਕੀਤਾ ਤੇ ਉਹਨੇ ਜਦੋਂ ਉਹਨੂੰ ਪੁੱਛਿਆ ਕਿ ਉਹਦਾ ਨਾਮ ਵਗੈਰਾ ਸੋਨੇ ਆਪਣਾ ਨਾਮ ਸਤਨਾਮ ਸਿੰਘ ਕਾਲੀਵਾਲ ਵਸਤੀ ਨਾਲਾਗੜ੍ਹ ਸੋਲਨ ਹਿਮਾਚਲ ਪ੍ਰਦੇਸ਼ ਦੱਸਿਆ ਜੇ ਜਦੋਂ ਦੀ ਤਲਾਸ਼ੀ ਲਈ ਗਈ ਉਹਦੇ ਤੋਂ ਸਾਨੂੰ ਇੱਕ ਪਿਸਤਲ ਦੇਸੀ ਪਿਸਤਲ ਬੱਤੀ ਬੋਰ ਬਰਾਮਾਧੋਈ ਵਿਦ ਮੈਗਜ਼ੀਨ اور ਉਸ ਬਹਿਾਬ ਤੇ ਅਸੀਂ ਐਫ ਆਈ ਆਰ ਨੰਬਰ 22 ਡੇਟਿਡ 29 1 2024 ਅੰਡਰ ਵੇਰੀਅਸ ਸੈਕਸ਼ਨ ਆਫ ਆਰਮਜ਼ ਐਕਟ 25 450 ਆਰਮਜ਼ ਐਕਟ ਦਾ थाना ਸਮਰਾਲਾ ਚ ਦਰਜ ਕੀਤਾ ਸੀਗਾ ਤੇ ਅੱਗੇ ਜਦੋਂ ਅਸੀਂ ਤਫਤੀਸ਼ ਕੀਤੀ ਉਸ ਲੋਸ਼ੀ ਦੇ ਕੁਝ ਕੁ ਚ ਪਤਾ ਲੱਗਿਆ ਕਿ ਪਿੱਛੋਂ ਜਦੋਂ ਅਸੀਂ ਬੈਕਵਰਡ ਲਿੰਕੇਜ ਹੋ ਗਏ ਤੇ ਉਹਨੇ ਦੱਸਿਆ ਕਿ ਜਿਹੜਾ ਪਿਸਤਲ ਹੈ ਉਹ ਇੱਕ ਇਕਬਾਲ ਸਿੰਘ ਬਾਸੀ ਗੰਧਵਾਨੀ थाना ਗੰਧਵਾਨੀ ਜ਼ਿਲ੍ਹਾ ਕਾਤ ਮੱਧ ਪ੍ਰਦੇਸ਼ ਉੱਥੋਂ ਲੈ ਕੇ ਆਇਆ ਤੇ ਅਸੀਂ ਇਸ ਨੂੰ ਨਾਮਿਨੇਟ ਕਰ ਲਿਆ ਤੇ ਸਾਡੀ ਜਿਹੜੀ ਸੀਆਈਏ ਦੀ ਸਪੈਸ਼ਲ ਟੀਮ ਅਸੀਂ ਥੂ ਪ੍ਰੋਪਰ ਪ੍ਰੋਸੀਜਰ ਉੱਤੇ ਡਿਸਪੈਚ ਕੀਤੀ ਮੱਧ ਪ੍ਰਦੇਸ਼ ਇਹਨੂੰ ਰਾਉਂਡ ਅਪ ਕਰਨ ਲਈ ਤੇ ਉੱਤੇ ਸਾਨੂੰ ਇਕਬਾਲ ਸਿੰਘ ਸਾਡੀ ਸੀਆਈਏ ਟੀਮ ਨੂੰ ਲੱਗ ਗਿਆ ਔਰ ਜਦੋਂ ਨੋ ਰੈਸਟ ਕੀਤਾ ਗਿਆ ਤੇ ਉਹਦੇ ਪਾਸੋਂ ਸਾਨੂੰ 6 ਪਿਸਟਲ ਬੱਤੀਪੁਰ ਔਰ ਇੱਕ ਪਿਸਟਲ ਤੀ ਬੋਰ ਦਾ ਰਿਕਵਰ ਹੋਇਆ ਤੇ ਉਸ ਤੋਂ ਬਾਅਦ ਇਹ ਵੀ ਪਤਾ ਲੱਗਿਆ ਕਿ ਜਿਹੜਾ ਇਹ ਇਕਬਾਲ ਹੈ ਇਹ ਉੱਥੇ ਅਸਲਾ ਬਣਾਉਣ ਦਾ ਕੰਮ ਕਰਦਾ ਮਤਲਬ ਹੀ ਇਜ਼ ਅਸੈਂਬਲਿੰਗ 올 ਥੀਸ ਵੈਪਨਸ ਹਿੰਸੈਲਫ ਤੇ ਇਹ ਵੀ ਪਤਾ ਲੱਗਿਆ ਕਿ ਇਸ ਦੇ ਖਿਲਾਫ ਪਹਿਲਾਂ ਵੀ ਮੱਧ ਪ੍ਰਦੇਸ਼ 'ਚ ਕਾਫੀ ਸਾਰੇ ਅਸਲਾ ਐਕਟ ਦੇ ਐਫ ਆਈ ਆਰਸ ਲੌਂਚ ਹੋਏ ਆ ਅ ਔਰ ਉਸ ਤੋਂ ਬਾਅਦ ਦੌਰਾਨ ਤਫ਼ਤੀਸ਼ ਨੇ ਇਹ ਵੀ ਦੱਸਿਆ ਕਿ ਇਸ ਤੋਂ ਫਿਰ ਅਸੀਂ ਪੁੱਛਿਆ ਵੀ ਕਿਨੂੰ ਕਿਨੂੰ ਤੂੰ ਸਪਲਾਈ ਕੀਤਾ ਤੇ ਇਹਨੇ ਕੁਝ ਕੁਝ ਕੇ ਇੱਕ ਹੋਰ ਬੰਦੇ ਦਾ ਨਾਮ ਲਿਆ ਕਿ ਕੁਝ ਸਮਾਂ ਪਹਿਲਾਂ ਹੀ ਇੱਕ ਆਕਾਸ਼ ਦਾਵਰ ਵਾਸੀ ਪਿਸ਼ੋਲਾ ਜ਼ਿਲ੍ਹਾ ਬਡਵਾਨੀ ਥਾਣਾ ਸਟੇਟ ਮੱਧ ਪ੍ਰਦੇਸ਼ ਇਹ ਰੀਸੈਂਟਲੀ ਇਹਦੇ ਤੋਂ 6 ਪਿਸਟਲ ਅੱਗੇ ਸਪਲਾਈ ਕਰਨ ਲਈ ਲੈ ਕੇ ਗਿਆ ਸੋ ਸਾਡੀ ਟੀਮ ਨੇ ਉਹਨੂੰ ਵੀ ਨੋਮੀਨੇਟ ਕਰਕੇ ਉਹਦੇ ਉਹਨੂੰ ਵੀ ਅਰੈਸਟ ਕੀਤਾ ਤੇ ਉਸ ਪਾਸੋਂ 5 ਪਿਸਟਲ 32 ਬੋਰ ਔਰ ਇੱਕ ਪਿਸਟਲ 30 ਬੋਰ ਦੀ ਬਰਾਮਦ ਹੋਈ ਹੈ ਸੋ ਕੁੱਲ ਮਿਲਾ ਕੇ ਸਾਨੂੰ ਇਸ ਕੇਸ 'ਚ 1 1 13 14 ਵੈਪਨਸ ਦੀ ਰਿਕਵਰੀ ਹੋਈ ਹੈ ਜੋ ਕਿ ਆਬਵੀਅਸਲੀ ਜਿਹੜੇ ਇਲੀਗਲ ਵੈਪਨ ਹੈ ਉਹ ਕਿਸੇ क्राइम ਦੇ ਮੰਤਵ ਲਈ ਹੀ ਬੰਦੇ ਹੈਗੇ ਸੋ ਸਾਡੀ ਟੀਮ ਨੇ ਆਪਣੀ ਪ੍ਰੋਐਕਟਿਵ ਅਫਰਟਸ ਨਾਲ ਬਹੁਤ ਵਧੀਆ ਹਾਰਡਵਰਕ ਕਰਕੇ ਕਈ ਤਰ੍ਹਾਂ ਦੇ ਵੱਡੇ ਕਰਾਈਮਸ ਜੋ ਹੋ ਸਕਦੇ ਸੀ ਉਹਨਾਂ ਨੂੰ ਪ੍ਰੀਐਮਪਟ ਪ੍ਰिवेंट ਕੀਤਾ ਔਰ ਇਹਦੇ ਨਾਲ ਮੈਂ ਦੱਸਣਾ ਚਾਹਾਂਗੀ ਕਿ ਜਿਹੜਾ ਇਹ ਸਤਨਾਮ ਸਿੰਘ ਹੈ ਹਿਮਾਚਲ ਵਾਲਾ ਇਹਦੇ ਤੇ ਜੀ ਪਹਿਲਾਂ 9 ਪਰਚੇ ਦਰਜ ਹੈਗੇ ਇਹ 32 ਸਾਲ ਦਾ ਹੈਗਾ ਤੇ ਲੇਬਰ ਦਾ ਕੰਮ ਕਰਦਾ ਹੈ ਪਰ ਇਹਦੇ ਤੇ ਪਹਿਲਾਂ ਲੜਾਈ ਝਗੜੇ ਦੇ ਸੱਜ ਜਿਹੋ ਸਾਨੂੰ ਪਤਾ ਲੱਗਿਆ ਉਹ ਦੋ ਮੁਕਦਮੇ ਐਨਡੀਪੀਐਸ ਦੇ ਹਿਮਾਚਲ ਪ੍ਰਦੇਸ਼ ਦੇ ਦਰਜ ਹੈ ਤੇ ਇਕਵਾਲ ਸਿੰਘ ਤੇ ਮધ્ય ਪ੍ਰਦੇਸ਼ ਚ अराउंड ਚਾਰ ਮੁਕਦਮੇ ਦਰਜ ਹੈ ਅਸਲਾ ਇੱਕ ਦੇ ਔਰ ਇਨ ਫੈਕਟ ਇਹਦਾ ਇੱਕ ਮਰਡਰ ਦੇ ਕੇਸ ਤੇ 120 ਬੀ ਦਾ ਜੋ ਪ੍ਰੀਲੀਮਿਨਰੀ ਪਤਾ ਲੱਗਿਆ ਉਹਦੇ ਚ ਵੀ ਇਹ ਨਾਮ ਜਗ ਹੈ ਔਰ ਜਿਹੜਾ ਆਕਾਸ਼ ਟਾਵਰ ਹੈ ਉਹਦਾ ਹੁਣ ਤੱਕ ਦੀ ਤਫਤੀਸ਼ ਤੋਂ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਸਾਹਮਣੇ ਆਈ 1 ਦੇ ਕੇਸ ਕੈਟਾਗਰੀ ਦੇ ਕ੍ਰਿਮੀਨਲ ਹਿਸਟਰੀ ਨੂੰ ਸਪਲਾਈ ਕਰ ਦਿਓ ਸੀ ਹਲੇ ਤਾਂ ਇਟਸ ਟੂ अर्ਲੀ ਫॉर ਮੀ ਟੂ ਟੈਲ ਬਟ ਕਿਉਂਕਿ ਇਹ ਜਿਹੜਾ ਇਕਬਾਲ ਹੈਗਾ ਇਹਦੀ ਇੱਕ ਤਾਂ ਆਪ ਹੀ ਬਣਾਉਂਦਾ ਹੈ ਔਰ ਇਸ ਕਰਕੇ ਜਿਵੇਂ ਪਹਿਲਾਂ ਵੀ ਅਸੀਂ ਮੈਨੂਫੈਕਚਰਰਸ ਲੈ ਕੇ ਆਏ ਹੈ ਕਈ ਵਾਰ ਇਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਕਿਸ ਸੱਚ ਚੱਕ ਕੇ ਚਲੇ ਜਾਣੇ ਹੈ ਬਟ ਸਿንስ ਇਲੀਗਲ ਵੈਪਨ ਹੈ ਤੇ ਡੈਫੀਨਿਟਲੀ ਕਿਸੇ ਕ੍ਰਾਈਮ ਪਰਪਸ ਲਈ ਹੁੰਦੇ ਸੋ ਅਗਰ ਕੋਈ ਵੱਡਾ ਇਸ ਤੋਂ ਪਤਾ ਲੱਗੇਗਾ ਡਿਊਰਿੰਗ ਅਸੀਂ ਰਿਮਾਂਡ ਨਾ ਤਾਂ ਲਵਾਂਗੇ ਉਹਦੇ ਚ ਪਤਾ ਲੱਗੇਗਾ ਕਿੱਥੇ ਜਾਣਾ ਹੈ ਆਪ ਸੀ ਮੇਨ ਕਿਸ ਤਰ੍ਹਾਂ ਹੈ ਜੀ ਹਿਮਾਚਲ ਦਾ ਰਹਿਣ ਵਾਲਾ ਤਨਾਮ ਸਿੰਘ ਜੀ ਨੂੰ ਸਪਲਾਈ ਕਰਨ ਲਈ ਕਿਹਾ ਜਾਂਦਾ ਹੈ ਸੀ

ਪੰਜਾਬ ਨੂੰ ਕਿਉਂ ਚੁਣਦੇ ਹੈ ਬੀਸਿਕਲੀ ਅਸੀਂ ਕਰਕੇ ਪੰਜਾਬ 'ਚ ਬੈਠੇ ਤਾਂ ਅਸੀਂ ਦਾ ਮਤਲਬ ਆਈਕਨ ਪਿੰਪ ਪੁਆਇੰਟ ਹੈ ਹਰਿਆਣਾ ਤ੍ਰਾਈ ਸਿਟੀ 'ਚ ਵੀ ਹੋ ਸਕਦਾ ਹੈ ਹੋਰ ਸਟੇਟਸ 'ਚ ਵੀ ਹੋ ਸਕਦਾ ਹੈ ਪਰ ਸਾਡੀ ਡਿਊਟੀ ਹੈ ਕਿ ਆਪਣੇ ਏਰੀਆ ਨੂੰ ਜਿੰਨਾ ਅਸੀਂ ਪ੍ਰੀਵੈਂਟ ਕਰ ਸਕਦੇ ਹੈ ਕ੍ਰਾਈਮ ਹੋਣ ਤੋਂ ਇਸ ਕਰਕੇ ਆਈ ਡੋਨਟ ਵਾਂਟ ਟੂ ਕਮੈਂਟ ਕਿ ਪੰਜਾਬ 'ਚ ਮਰਡਰ ਕੇਸ ਵੀ ਹੈ ਮਰਡਰ ਕੇਸ ਵੀ ਹੈ ਪੰਜਾਬ 'ਚ ਹੈ ਨਾ ਆਪਰਾਥ ਜੀ ਇਹਦੇ 'ਚ ਆਈ ਥਿੰਕ ਕਿ ਮਰਡਰ ਕੇਸ ਦਾ ਮਰਡਰਰ ਨਹੀਂ ਹੈ ਜੋ ਹੁਣ ਤੱਕ ਪਤਾ ਲੱਗੇ ਜਿੱਦਾਂ ਕ੍ਰਿਮੀਨਲ ਕਾਂਸਪੀਰੇਸੀ 'ਚ ਯੂ ਨੋ ਨਾਮਜੁੱਟ ਕੀਤਾ ਗਿਆ ਬਸ ਕੋਈ ਵਾਂਟਡ ਨਹੀਂ ਹੈ ਜੋ ਹੁਣ ਤੱਕ ਸਾਨੂੰ ਪਤਾ ਲ ਜੀ ਜਿਹੜੇ ਗੱਲਾਂ ਬਿਲੇ ਲੈਣਾ ਕੋਈ ਤਾਂ ਕੋਈ ਮੇਨ ਖਾਸੇ ਵਜਾ ਨਾਲ ਨਹੀਂ ਹੋ ਰਹੀ। ਕਿ ਕਈ ਵਾਰੀ ਹੁੰਦਾ ਹੈ ਕਿ ਜਿਵੇਂ ਇਹਨਾਂ ਦੇ ਵੈਪਨਸ ਦੀ ਬਹੁਤ ਜ਼ਿਆਦਾ ਪ੍ਰਾਈਸ ਵੀ ਨਹੀਂ ਹੁੰਦੀ ਔਰ ਐਨੀ इजीली ਇਹ ਕਿਉਂਕਿ ਮੈਨੂਫੈਕਚਰ ਕਰਤੀ ਵੇਚਣ ਦੇ ਤਾਂ ਅੱਗੇ ਵੇਚਣ ਲਈ ਇੱਕ ਪ੍ਰੋਫਿਟ ਮੋਟਿਵ ਵੀ ਹੁੰਦਾ ਹੈ ਔਰ ਕਈ ਕਈ ਜਗ੍ਹਾ ਦੇ ਜਾਣੇ ਹੋਣ ਉਹ ਅਸੀਂ ਪਤਾ ਕਰਾਵਾਂਗੇ। ਸੋ ਬਟ ਜਿੱਥੇ ਵੀ ਜਾਣਾ ਸੀਗਾ ਹੁਣ ਤੱਕ ਤਾਂ ਇਹਨਾਂ ਦਾ ਇਹਨਾਂ ਵੈਪਨਸ ਨਾਲ ਤਾਂ ਅਟ ਲੀਸ ਕ੍ਰਾਈਮ ਪ੍ਰੀਵੈਂਟ ਹੋ ਗਿਆ। ਪੀਐਮ ਤੋਂ ਜ਼ਰਾ